ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ HarpreetPunjabi Vlogs ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਮੇਰੇ ਵਲੌਗ ਦੀ ਸ਼ੁਰੂਆਤ ਗੱਡੀ ਤੋਂ ਹੋ ਰਹੀ ਹੈ, ਕਿਉਂਕਿ ਅੱਜ ਅਸੀਂ ਸਵੇਰੇ ਸਵੇਰੇ ਜਾ ਰਹੇ ਜੀ। ਮੇਰੀ ਬੁਆ ਜੀ ਦੀ ਕੁੜੀ ਦੇ ਘਰ ਹੈਗਾ ਜੀ ਅਖੰਡ ਪਾਠ ਦਾ ਭੋਗ, ਅਸੀਂ ਉੱਥੇ ਨੂੰ ਜਾ ਰਹੇ ਆ। ਸਾਡੇ ਨਾਲ ਜਾਣਾ ਮੰਮੀ ਰਾਂ ਨੇ ਤੇ ਮੰਮੀ ਰਾਂ ਨੂੰ ਵੀ ਲੈ ਕੇ ਜਾਣਾ ਅਸੀਂ ਨਾਲ ਹੀ। ਤੇ ਨਬੂ ਜਾ ਰਹੀ ਹੈ, ਕੀਸ਼ੂ ਨਹੀਂ ਜਾ ਰਿਹਾ ਕਿਉਂਕਿ ਕੀਸ਼ੂ ਹੈਗਾ ਘਰ, ਜਿੰਮੀ ਵੀ ਘਰ ਸੀਗਾ। ਫਿਰ ਇੱਕ ਜਣਾ ਕਹਿੰਦਾ, ਕੀਸ਼ੂ ਕਹਿੰਦਾ ਮੈਂ ਘਰੇ ਰਹਿ ਜਾਣਾ ਤੇ ਸ਼ਾਮ ਨੂੰ ਮੈਂ ਜਾਊਂਗੀ ਮੰਮੀ ਦੇ ਘਰ। ਅਖੰਡ ਪਾਠ ਤੋਂ ਬਾਅਦ ਬਸ ਸਮਾਨ ਚੱਕ ਕੇ ਮੈਂ ਮੰਮੀ ਨਾਲ ਮੰਮੀ ਦੇ ਘਰ ਜਾਣਾ ਹੈ, ਕਿਉਂਕਿ ਮੈਂ ਛੁੱਟੀਆਂ 'ਚ ਕੀਸ਼ੂ ਨੂੰ ਲੈ ਕੇ ਨਹੀਂ ਗਈ। ਫਿਰ ਇੱਕ ਦਿਨ ਵਾਸਤੇ ਚੱਲ ਮੈਂ ਮੰਮੀ ਕੋਲ ਵੀ ਗੇੜਾ ਮਾਰ ਆਉਂਗੀ, ਰਹਿ ਆਉਂਗੀ ਘਰੇ ਜਾ ਕੇ। ਨਿਆਣਿਆਂ ਨੂੰ ਮੈਂ ਪੈਕਿੰਗ ਵਗੈਰਾ ਸਾਰੀ ਕਰਕੇ ਰੱਖ ਕੇ ਆਈ ਹੈ ਸੈਟਿੰਗ। ਬਸ ਜਦ ਅਸੀਂ ਅਖੰਡ ਪਾਠ ਤੇ ਆ ਜਾਊਂਗੇ, ਉਸ ਤੋਂ ਬਾਅਦ ਅਸੀਂ ਫਿਰ ਮੰਮੀ ਦੇ ਘਰ ਚਲੇ ਜਾਣਾ।
ਜਿਹਨਾਂ ਸੰਗਤਾਂ ਨੇ ਚਾਹ ਦੇ ਲੰਗਰ ਨਹੀਂ ਛਕੇ, ਸੋ ਛਕ ਲੈਣ। ਸੋ ਉਪਰੰਤ ਗੁਰੂ ਕਾ ਲੰਗਰ ਵੀ ਸੇਵਾ ਲਈ ਤਿਆਰ ਹੈ। ਪਰਿਵਾਰ ਵੱਲੋਂ ਨਮਰਤਾ ਸਹਿਤ ਬੇਨਤੀ ਹੈ, ਸਾਰੀ ਸੰਗਤ ਨੂੰ ਗੁਰੂ
ਅਸੀਂ ਜਾ ਆਏ ਜੀ ਫੰਕਸ਼ਨ ਤੇ, ਤੇ ਖਾਣਾ ਪੀਣਾ ਜਲੇਬੀਆਂ ਵਗੈਰਾ ਖਾ ਕੇ ਸਾਰੇ ਅਸੀਂ ਵਾਪਸ ਜਾ ਰਹੇ ਆ ਹੁਣ। ਅਸੀਂ ਉੱਥੇ ਵਲੌਗ ਨਹੀਂ ਬਣਾਇਆ ਕਿਉਂਕਿ ਕਈਆਂ ਨੂੰ ਪਸੰਦ ਵੀ ਨਹੀਂ ਹੁੰਦਾ ਵਲੌਗ ਚ ਆਉਣਾ, ਤੇ ਸਾਡੇ ਬਾਂਦਰਾਂ ਤਾਂ ਚੱਲ ਪਸੰਦ ਆ, ਇਸ ਕਰਕੇ ਅਸੀਂ ਇਹਨਾਂ ਨੂੰ ਪਾ ਲਿਆ। ਪਹੁੰਚ ਚੁੱਕੇ ਆ, ਪੂਰੀ ਦਾਵਤ ਦਾ ਮਾਹੌਲ ਬਣਿਆ ਵਾ।
ਚਾਹ ਵੀ ਆ ਗਈ ਮੰਮੀ ਲੈ ਕੇ।
ਚਾਹ ਵੀ ਆ ਗਈ ਮਾਮੀ ਲੈ ਕੇ। ਇਹ ਸਾਰੇ ਜਲੇਬੀਆਂ, ਪਾਰਟੀ ਫੁੱਲ ਚੱਲੂਗੀ। ਤੇ ਲੱਕੀ ਬੈਠਾ ਏ। ਲੱਕੀ ਦੀ ਤਾਂ ਮੈਂ ਜ਼ਿਆਦਾ ਬਣਾਉਂਦੀ। ਇਹ ਲੱਕੀ ਹੈ ਜੀ, ਕੋਈ ਵਧੀਆ ਜਿਹੀ ਕੁੜੀ ਮਿਲੀ ਦੱਸਿਓ।
ਇਹ ਦੇਖੋ ਗਾਇਸ, ਗਨ।
ਤੁਹਾਨੂੰ ਚੱਲ ਚੁੱਕੇ ਆ ਜੀ ਸਾਰੇ ਜਾਣੇ, ਸ਼ਾਮ ਦੇ 5:30 ਹੋਣ ਵਾਲੇ ਆ। ਤੇ ਜਿੰਮੀ ਕੱਚੀ ਮਿੱਟੀ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਿਆ, ਭੱਜ ਨੱਠ ਕਰਦਾ। ਸਾਰੇ ਜਾਣੇ ਚੱਲੇ, ਨਾਲੇ ਮੋਟਰ ਪਰ ਨਹਾ ਕੇ ਆਉਂਗੇ। ਲੱਕੀ ਕੋ ਵਿਚਾਰੇ ਕੋ ਅਸੀਂ ਕੱਪੜੇ ਫੜਾਏ ਹੋਏ ਆ, ਆਪ ਕੁੜੀਆਂ ਖਾਲੀ ਜਾ। ਸਾਹਿਬ ਵੀ ਤੁਰ ਪਏ। ਮਿੱਟੀ ਹੈ ਜੀ, ਖੇਤ ਵਾਹੇ ਹੋਏ ਆ ਕੱਦੂ ਕਰਨ ਲਈ, ਕਿਉਂਕਿ ਉਰੇ ਕੱਦੂ ਕਰਨਾ ਹੈ। ਧਾਨਾਂ ਦੀ ਤਿਆਰੀ ਹੋ ਰਹੀ ਹੈ, ਧਾਨ ਲਾ ਰਹੇ ਆ ਸਾਰੇ, ਕੱਦੂ ਹੋ ਰਹੇ ਆ ਖੇਤਾਂ 'ਚ। ਇੱਥੇ ਹਲੇ ਵਾਹਿਆ ਹੋਇਆ, ਇੱਥੇ ਪਾਣੀ ਛੱਡੂਗੇ ਤੇ ਫੇਰ ਕੱਦੂ ਕਰਿਆ ਜਾਊਗਾ। ਗਰਮੀ ਹੈ, ਘਰੇ ਤਾਂ ਏਸੀ 'ਚ ਆਪਾਂ ਪਏ ਰਹਿੰਦੇ ਆਰਾਮ ਨਾਲ, ਨਿਕਲਦੇ ਨਹੀਂ 7-7 ਵਜੇ ਤੱਕ। ਪਿੰਡਾਂ ਦੀ ਰੂਟੀਨ ਆਏਂ ਹੁੰਦੀ ਹੈ ਵੀ ਸਾਰੇ 4-5 ਵਜੇ ਖੇਤਾਂ ਨੂੰ ਜਾਂਦੇ ਆ, ਕਈ ਤਾਂ 3-3 ਵਜੇ ਵੀ ਜਾਂਦੇ ਹੋਣੇ ਭਾਈ। ਅਸੀਂ ਤਾਂ ਜਾਣੀ ਕਿ 5, 5:30 ਜਾ ਰਹੀਆਂ ਏ। ਭਾਬੀ ਚਲੇ ਗਈ, ਉਹਨੂੰ ਧਾਰਾਂ ਕੱਢਣੀਆਂ ਸੀਗੀਆਂ। ਅਸੀਂ ਥੋੜ੍ਹਾ ਜਿਹਾ ਲੇਟ ਆਏ ਆ। ਸਾਨੂੰ ਗਰਮੀ ਜ਼ਿਆਦਾ ਵੀ ਲੱਗਦੀ ਥੋੜ੍ਹੀ ਜਿਹੀ, ਲੱਗਦੀ ਤਾਂ ਉਹਨਾਂ ਨੂੰ ਵੀ ਹੈ, ਪਰ ਹੈਬਚੁਅਲ ਹੋ ਜਾਂਦਾ ਬੰਦਾ। ਮਿੱਟੀ ਤੁਰ ਰਹੇ ਪੂਰੀ ਭੁੱਬਲ 'ਚ।
ਨਬੂ ਲੱਕੀ ਤੇ ਹੋ ਰਿਹਾ ਜੀ ਕੱਦੂ। ਐਦਾਂ ਟਰੈਕਟਰ ਨਾਲ ਕਰਿਆ ਜਾਂਦਾ ਹੈ, ਸਾਡੇ ਖੇਤਾਂ 'ਚ ਹੋ ਰਿਹਾ। ਉਰੇ ਪਾਣੀ ਛੱਡ ਕੇ ਕੱਦੂ, ਉਰੇ ਧਾਨ ਲੱਗਣੇ ਆ। ਮੰਮੀ ਰਹਿੰਦੇ ਆ, ਮੰਮੀ ਦੇ ਡੰਗਰਾਂ ਦਾ ਘਰ ਹੈ। ਉੱਪਰ ਕਈ ਵਾਰੀ ਰੁਕ ਵੀ ਜਾਂਦੇ ਆ ਰਾਤ ਨੂੰ, ਡੰਗਰਾਂ ਕਰਕੇ ਰੁਕਣਾ ਪੈਂਦਾ ਕਿਸੇ ਨੂੰ। ਤੇ ਨੀਚੇ ਡੰਗਰ ਹੈ। ਆ ਦੇਖ ਰੋਹਿਤ। ਨਹੀਂ ਨਬੂ, ਬਹੁਤ ਗੰਦੇ ਕਰਤੇ ਕੱਪੜੇ ਹੋ ਜਾਣੇ।
ਮੈਂ ਫੜਨ ਲੱਗਿਆ, ਮੈਂ ਫੜੋ।
ਤੇ ਕੀਸ਼ੂ ਨੂੰ ਵੀ ਸ਼ੌਂਕ ਚੜਿਆ ਏ ਕੱਦੂ ਵਾਲੇ ਖੇਤਾਂ 'ਚ ਵੜਨ ਦਾ। ਚਿਪ ਚਿਪ ਮਿੱਟੀ ਕਰਦੀ
ਅੱਛੀ।
ਵੜ ਚੁੱਕੇ ਕਿਸ ਨੇ।
ਰੁਕ ਜਾ, ਰੁਕ ਜਾ।
ਆ ਜਾਓ। ਅਸੀਂ ਮੰਮੀ ਧਾਨ ਲੱਗ ਚੁੱਕੇ ਆ ਜੀ ਇਹਨਾਂ ਦੇ। ਏਦਾਂ ਮੋਟਰ ਤੇ ਪਾਈਪ ਬੰਨਿਆ ਹੋਇਆ। ਆਹ ਅਨਾਰ ਲੱਗੇ ਹੋਏ ਆ। ਪੁਦੀਨਾ ਦੇਖੋ ਕਿੰਨਾ ਲੱਗਿਆ ਵਾ, ਉਰੇ ਤੋਂ ਲੈ ਕੇ ਉਰੇ ਤੱਕ ਸਾਰਾ ਪੁਦੀਨਾ ਹੀ ਪੁਦੀਨਾ ਲੱਗਿਆ ਹੋਇਆ।
ਬਸ ਮੈਂ ਵੀ ਸਾਫ
ਉਧਰ ਵੀ ਸਾਰੇ ਧਾਨ ਲੱਗ ਚੁੱਕੇ ਆ, ਤਿਆਰੀ ਹੋ ਰਹੀ ਨਾਲ ਦੀ ਨਾਲ। ਅੱਧੇ ਖੇਤਾਂ 'ਚ ਕੱਦੂ ਹੋਈ ਜਾਂਦਾ, ਅੱਧਿਆਂ 'ਚ ਧਾਨ ਲੱਗ ਰਹੇ ਆ। ਅੱਜ ਨਬੂ ਨਹੀਂ ਪਾਗਲ ਹੋ ਚੁੱਕੇ ਖੇਤਾਂ 'ਚ ਆ ਕੇ। ਫਿਰ ਮੰਮੀ ਨੇ ਪਪੀਤਾ, ਅਮਰੂਦ, ਪਤਾ ਨਹੀਂ ਕਾਫੀ ਸਾਰੇ ਪੌਦੇ ਲਾਏ, ਮਤਲਬ ਕਿ ਪੇੜ ਲਾਏ ਹੋਏ ਆ, ਫਰੂਟਸ ਵਾਲੇ ਦਰਖਤ ਲਾਏ ਹੋਏ ਸਾਰੇ। ਆ ਚਰੀ ਆ। ਪਿੰਡਾਂ 'ਚ ਨਾ ਆਹ ਚੀਜ਼ਾਂ ਜਿਹੜੀਆਂ ਅਸੀਂ ਸ਼ਹਿਰਾਂ 'ਚ ਬਹੁਤ ਜ਼ਿਆਦਾ ਮਿਸ ਕਰਦੇ ਆ। ਦੇਖੋ ਉਰੇ ਉਨੀ ਜ਼ਿਆਦਾ ਗਰਮੀ ਨਹੀਂ ਲੱਗਦੀ ਜਿੰਨੀ ਸਾਡੇ ਰੋਪੜ ਸ਼ਹਿਰ 'ਚ ਲੱਗਦੀ ਹੈ। ਪਿੰਡ 'ਚ ਥੋੜ੍ਹੀ ਘੱਟ ਲੱਗਦੀ ਹੈ ਕਿਉਂਕਿ ਆਲੇ ਦੁਆਲੇ ਇੱਦਾਂ ਪਾਣੀ ਲੱਗਿਆ ਵਾ ਏ, ਧਾਨ ਲੱਗੇ ਵੇ ਆ, ਕੱਦੂ ਹੋਣੇ ਕਰਕੇ ਠੰਡ ਆਲੇ ਪਾਣੀ ਖੜੇ ਹੋਣ ਕਰਕੇ ਨਾ ਠੰਡੀ ਠੰਡੀ ਹਵਾ ਆਈ ਜਾਂਦੀ ਹੈ ਉਰੇ। ਜ਼ਿਆਦਾ ਗਰਮੀ ਨਹੀਂ ਮਤਲਬ ਕਿ ਫੀਲ ਹੁੰਦੀ ਜਿੱਦਾਂ ਆਪਾਂ ਨੂੰ ਸ਼ਹਿਰਾਂ 'ਚ ਹੁੰਦੀ ਹੈ। ਉਰੇ ਕੁਛ ਦਰਖਤ ਦਰੁਖਤ ਵੀ ਦੇਖੋ ਕਿੰਨੇ ਲੱਗੇ ਹੋਏ ਆ, ਇਹਦੇ ਕਰਕੇ ਜਿਹੜੀ ਠੰਡ ਜੀ ਆ, ਵਧੀਆ ਮੌਸਮ ਹੈ। ਯਾਨੀ ਠੰਡ ਤਾਂ ਨਹੀਂ ਪਰ ਠੰਡਾ ਮੌਸਮ ਹੈ। ਹੁਣ ਅਸੀਂ ਚੱਲ ਪਏ ਜੀ ਸਾਡੇ ਅੰਬ ਕੋਲ ਨੂੰ। ਇਹ ਮੇਰੀ ਬੂਆ ਨੇ ਲਾਇਆ ਤਾ ਅੰਬ, ਮਤਲਬ ਕਿ ਜਦ ਉਹ ਛੋਟੇ ਸੀਗੇ, ਹੁਣ ਤਾਂ ਉਹ ਪੋਤਿਆਂ ਵਾਲੀ ਹੈ, ਪੋਤਿਆਂ ਦੋਹਤਿਆਂ ਵਾਲੇ। ਤੇ ਉਸ ਟਾਈਮ ਉਹਨਾਂ ਨੇ ਅੰਬ ਲਾਇਆ ਤਾ ਇਹ। ਮੈਂ ਕਿ ਉਸ ਟਾਈਮ ਦਾ ਲਾਇਆ ਹੋਇਆ ਬੂਟਾ ਅੱਜ ਇਹ ਫਲ ਦੇ ਰਿਹਾ ਏ ਉਹਨਾਂ ਦੇ ਭਤੀਜਿਆਂ ਦੇ ਬੱਚਿਆਂ ਨੂੰ। ਭਾਈ ਭਤੀਜਿਆਂ ਨੇ ਵੀ ਭਾਈਆਂ ਨੇ ਵੀ ਖਾਧੇ, ਭਤੀਜਿਆਂ ਨੇ ਵੀ ਖਾਧੇ ਅੰਬੀਆਂ, ਤੇ ਹੁਣ ਗਾਹਾਂ ਉਹਨਾਂ ਦੇ ਵੀ ਬੱਚੇ ਖਾ ਰਹੇ ਆ। ਜੀ ਅੰਬ ਦਾ ਬੂਟਾ ਪੂਰਾ ਭਰਿਆ ਹੋਇਆ ਅੰਬੀਆਂ ਨਾਲ। ਹਾਲੇ ਤਾਂ ਬਹੁਤ ਜ਼ਿਆਦਾ ਅੰਬੀਆਂ ਤੋੜ ਕੇ ਅਚਾਰ ਪਾ ਚੁੱਕੇ ਆ ਘਰ ਦੇ।
ਪਟਾ।
ਮੇਰੇ ਤੱਕ ਵੀ ਜਿਹੜੀ ਅੰਬੀਆਂ ਪਹੁੰਚੀਆਂ ਸੀ ਅੰਬ ਦੀਆਂ ਤੀਆਂ ਉਹ।
ਜਿੰਮੀ, ਆ ਜਾ।
ਆਹ ਦੇਖੋ,
ਜਿੰਮੀ, ਆ ਲੈ ਲੈ। ਕਿਹਦੇ ਕੋਲ ਪਟਾ?
ਬਹੁਤ ਸੋਹਣੀਆਂ ਅੰਬੀਆਂ ਲੱਗੀਆਂ ਹੋਈਆਂ। ਚਲੋ ਇੱਕ ਅੱਧੀ ਅੰਬੀ ਤੋੜ ਕੇ ਖਾਂਦੇ ਆ ਹੁਣ ਅਸੀਂ ਵੀ।
ਪਟਾ ਕਿੱਥੇ ਆ?
ਪਿੰਡਾਂ ਵਾਲੇ ਬੱਚੇ। ਇਹ ਮੇਰਾ ਭਤੀਜਾ ਰੋਹਿਤ ਥੱਲੇ ਦੇ ਇੰਨੇ ਉੱਚੇ ਪਰ ਤੇ ਪਤਾ ਨਹੀਂ ਕਿੱਧਰ ਛਾਲ ਮਾਰ ਕੇ ਚੜ ਗਿਆ, ਮੈਨੂੰ ਤਾਂ ਦਿਖਿਆ ਨਹੀਂ।
ਹਾਂਜੀ।
ਇਹ ਹੁਣ ਅੰਬੀਆਂ ਤੋੜ ਕੇ ਖਿਲਾਊਂਗਾ ਸਾਨੂੰ ਇੱਕ ਅੱਧੀ। ਮੈਨੂੰ ਤਾਂ ਡਰ ਲੱਗੀ ਜਾਂਦਾ, ਪਰ ਇਹ ਮੋਗਲੀ ਆ ਪੂਰਾ। ਹੈ ਰੋਹਿਤ, ਤੂੰ ਤਾਂ ਪੂਰਾ ਮੋਗਲੀ ਬਣਿਆ ਵਾ।
2 ਮਿੰਟ ਡੰਡਾ ਦੋ।
ਆਹ ਦੇਖੋ, ਇਹ ਕਿੱਥੇ ਕਰ ਲੂੰਗਾ ਸ਼ਹਿਰਾਂ ਵਾਲੇ ਬੱਚੇ ਇਹਨਾਂ ਦਾ ਮੁਕਾਬਲਾ, ਇਹ ਬਾਂਦਰਾਂ ਦਾ। ਐਕਣਾ ਤਾਂ ਬਾਂਦਰ ਵੀ ਛਾਲਾਂ ਨਹੀਂ ਮਾਰਦਾ ਜਿੱਦਾਂ ਰੋਹਿਤ ਮਾਰਦਾ। ਹੋਰ ਕਿੱਥੇ ਚੜ ਕੇ ਬਹਿ ਗਿਆ ਬਾਈ। ਹੁਣ ਇਹ ਅੰਬੀਆਂ ਖਿਲਾਊਂਗਾ ਸਾਨੂੰ। ਮੈਨੂੰ ਲੱਗਦਾ ਡਰ ਬਾਈ ਕਿਤੇ ਗਿਰ ਨਾ ਜਾਵੇ।
ਪਰ ਲੱਕੜੀ ਦੇ ਪੱਤੇ।
ਪਤਾ ਨਹੀਂ ਕਿੱਦਾਂ ਛਾਲ ਜੀ ਮਾਰ ਕੇ ਚੜ ਗਿਆ ਓਏ।
ਬਸ ਕਰ, ਚੁੱਪ ਵਾਲੀ ਅੰਬੀ ਦੇਖ ਲਓ।
ਆਹ ਬਾਕੀ ਖੜੇ ਸਾਡੇ ਇੱਧਰ ਸਿਰਫ ਇਸ ਅਚੰਬੇ 'ਚ ਵੀ ਹਾਏ ਇਹ ਚੜ ਕਿੱਦਾਂ ਗਿਆ, ਪਰ ਉਹ ਪਹੁੰਚ ਗਿਆ ਜੀ ਸਿਖਰਾਂ ਤੇ। ਦਿਖ ਵੀ ਨਹੀਂ ਰਿਹਾ, ਬੂਟਿਆਂ 'ਚ ਖੋ ਗਿਆ ਉੱਪਰ ਹੀ।
ਇਹ ਰਹਾ।
ਆਹ ਦੇਖ ਗਿਆ, ਦੇਖ ਗਿਆ। ਅੰਬੀ ਤੋੜ ਕੇ ਖਿਲਾ ਕੋਈ ਇੱਕ ਅੱਧੀ।
ਕੈਚ ਕਰਾ, ਕੈਚ। ਕੈਚ ਕਰਾਈ। ਉਹ ਦੇਖ ਕਿੰਨੀਆਂ ਕਿੰਨੀਆਂ ਪਈਆਂ ਏ।
ਉਹ ਨਹੀਂ, ਜ਼ਿਆਦਾ ਉੱਪਰ ਨਾ ਜਾਈ ਰੋਹਿਤ ਪੁੱਤ।
ਤੁਹਾਨੂੰ ਮਿਲੀ ਮਿਲ ਗਈ।